ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਆਪਣੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਲਈ ਪਹੁੰਚੇ ਹਾਂ ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਬਾਈ ਜੀ ਦਾ ਇੱਕ ਐਨੀਮਲ ਸੇਲ ਹੈ, ਬਾਕੀ ਦੀ ਡਿਟੇਲ ਬਾਈ ਜੀ ਤੋਂ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪੂਰਾ ਐਡਰੈਸ ਦੱਸ ਦਿਓ ਜੀ।
ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ ਕੀ ਡਿਟੇਲ ਆ ਜੀ ਗਾਂ ਦੀ?
ਡਿਟੇਲ ਦੂਜਾ ਸੂਆ ਸੂੰਦੀ ਹੈ ਬਈ, ਦੋ ਤਿੰਨ ਦਿਨ ਦੀ ਕੱਚੀ ਹੈ।
ਹਾਂਜੀ।
ਦੁੱਧ ਪਹਿਲੇ ਸੂਏ ਚੌਦਾਂ ਕਿਲੋ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਜੀ ਗਾਂ ਨੇ। ਤੋਰ ਕੇ ਦਿਖਾ ਦਿਓ ਬਾਈ ਜੀ। ਜੇ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਤੇ ਬਾਈ ਨਾਲ ਕਨੈਕਟ ਕਰ ਸਕਦਾ ਹੈ। ਚੰਗੇ ਲੇਵੇ ਦੀ ਗਾਂ। ਮੋੜ ਲਿਆਓ ਜੀ। ਮੋਟਾ ਥਣ ਲੱਗਿਆ ਜੀ ਗਾਂ ਦੇ। ਕੀ ਮੁੱਲ ਕਰਦੇ ਬਾਈ ਜੀ ਗਾਂ ਦਾ?
ਮੁੱਲ ਪੈਂਤੀ ਹਜ਼ਾਰ।
ਮੁੱਲ ਪੈਂਤੀ ਹਜ਼ਾਰ। ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਬਾਈ।
ਮਾਨਤਾਨ ਕੀਤਾ ਜਾਊਗਾ ਜੀ। ਧੰਨਵਾਦ।